ਇਹ ਧੱਕਾ ਤੁੱਕਾ ਇਹਦਾ ਵਿੱਚ ਰਹਿ ਜਾਣਾ, ਕਿਸੇ ਨੇ ਨਹੀਂ ਇਹਨੂੰ ਪੁੱਛਣਾ ਹੈ। ਤੁਸੀਂ ਦੇਖਿਓ ਇਹ ਹੁਣ ਕਿਵੇਂ ਰਿਜ਼ਲਟ ਆਉਂਦਾ। ਸਾਰੇ ਬਲਾਕਾਂ ਤੋਂ, ਸਾਰੇ ਜ਼ਿਲ੍ਹਾ ਪਰਿਸ਼ਦ, ਸਾਰੇ ਇਲੈਕਸ਼ਨ ਲੜ ਰਹੇ ਹਾਂ। ਬਹੁਤ ਬੜਾ ਉਤਸ਼ਾਹ ਹੈ ਔਰ ਤੁਸੀਂ ਦੇਖਿਓ ਰਿਜ਼ਲਟ ਦੇਖਿਓ। ਇਹ ਧੱਕਾ ਤੁੱਕਾ ਕਰ ਰਹੇ ਨੇ, ਲੱਗੇ ਹੋਏ ਨੇ, ਬਾਹਰ ਲੋਕਾਂ ਦੇ ਕਾਗਜ਼ ਵੀ ਪਾੜ ਰਹੇ ਨੇ ਤੇ ਅੰਦਰ ਵੀ ਨਹੀਂ ਆਉਣ ਦੇ ਰਹੇ। ਇਹ ਧੱਕਾ ਤੁੱਕਾ ਇਹਦਾ ਵਿੱਚ ਰਹਿ ਜਾਣਾ, ਕਿਸੇ ਨੇ ਨਹੀਂ ਇਹਨੂੰ ਪੁੱਛਣਾ ਹੈ। ਤੁਸੀਂ ਦੇਖਿਓ ਇਹ ਹੁਣ ਕਿਵੇਂ ਰਿਜ਼ਲਟ ਆਉਂਦੇ ਨੇ।
ਰੱਖੜਾ ਸਾਹਿਬ, ਜਿਸ ਤਰ੍ਹਾਂ ਕਿ ਧੱਕੇ ਦੀ ਤੁਸੀਂ ਗੱਲ ਕੀਤੀ ਹੈ, ਕੱਲ ਘਨੌਰ ਦੇ ਵਿੱਚ ਦੇਖਿਆ ਕਿ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸੀਗੇ, ਉਹਨਾਂ ਨੇ ਵਿਰੋਧ ਵੀ ਜਤਾਇਆ, ਪਰ ਤੁਹਾਡੀ ਪਾਰਟੀ ਵੱਲੋਂ ਵੀ ਉੱਥੇ ਕੋਈ ਬੰਦਾ ਨਜ਼ਰ ਨਹੀਂ ਆਇਆ ਜੀ।
ਘਨੌਰ ਵੀ ਸਾਰੇ ਪੰਜਾਬ ਦੇ ਵਿੱਚ ਹੀ ਧੱਕਾ ਕਰ ਰਹੇ ਨੇ ਤੇ ਸਾਰੇ ਥਾਂ ਵੀ ਸਾਡੇ ਬੰਦੇ ਹੈਗੇ, ਕੋਈ ਇਹੋ ਜਿਹਾ ਥਾਂ ਨਹੀਂ ਹੈ ਜਿੱਥੇ ਨਹੀਂ ਹੈ ਬੰਦਾ, ਸਾਰੇ ਥਾਂ ਹੀ ਬੰਦੇ ਨੇ। ਕੋਈ ਨਹੀਂ, ਇਹ ਧੱਕੇ ਦਾ ਜਵਾਬ ਦੱਬ ਕੇ ਦੇਵਾਂਗੇ।
ਪਟਿਆਲੇ ਹਲਕੇ ਚੋਂ ਕਿੰਨੇ ਕੁ ਲੋਕ ਆਪਣੇ ਜਿਹੜੇ ਹੈ ਉਮੀਦਵਾਰੀ ਭਰਨਗੇ?
ਸਾਰੇ ਟੋਟਲ ਦੇ ਟੋਟਲ ਭਰਾਂਗੇ।
ਟੋਟਲ ਜੀ।
ਟੋਟਲ।
ਰੱਖੜਾ ਸਾਹਿਬ, ਕਿਤੇ ਮੁਸ਼ਕਿਲ ਆਈ ਹੈ ਆਪਣੇ ਜਿਹੜੇ ਉਮੀਦਵਾਰ ਨੇ ਵੀ ਕਾਗਜ਼ ਭਰਨ ਤੋਂ ਰੋਕਿਆ?
ਯਾਰ, ਸਾਡੇ 'ਚ ਆਪਣੀ ਜਾਨ ਹੈਗੀ ਏ। ਇਹ ਰੋਕ ਰਹੇ ਨੇ, ਚੁੱਲ੍ਹੇ ਟੈਕਸ ਤੋਂ ਦੇ ਰਹੇ ਨੇ, ਐਨਓਸੀ ਤੋਂ ਰੋਕ ਰਹੇ ਨੇ, ਬਹੁਤ ਰੋਕ ਰਹੇ ਨੇ, ਕਾਗਜ਼ ਭਰਨ ਨੂੰ ਰੋਕ ਰਹੇ ਨੇ, ਦਬ ਕੇ ਮਾਰ ਰਹੇ ਨੇ, ਤੁਸੀਂ ਸਰਪੰਚੀ ਕਰੀ ਹੈ ਤੇ ਇਹ ਕਰ ਦਾਂਗੇ ਅਸੀਂ, ਵਿੱਚੋਂ ਆਹ ਕਰ ਦਾਂਗੇ। ਇਹਨਾਂ ਬੰਦੇ ਬਿਠਾ ਰੱਖੇ ਨੇ ਆਪਣੇ, ਪਰ ਸਾਡੇ ਬੰਦੇ ਦਲੇਰ ਨੇ, ਤਕੜੇ ਹੋ ਕੇ ਲੜਾਈ ਲੜਨ।
ਇਮਾਨਦਾਰ ਸਰਕਾਰ ਕਿੱਦਾਂ ਦੀ ਲੱਗ ਰਹੀ ਹੈ?
ਆ ਤੁਹਾਨੂੰ ਮੇਰੇ ਨਾਲ ਵੱਧ ਪਤਾ ਹੈ।